ਤੇ ਮੈਂ ਮੋਟਰਸਾਈਕਲ ਲੰਘਾਉਣ ਲੱਗਾ, ਮੋਟਰਸਾਈਕਲ ਤਿਲਕ ਗਿਆ ਜੀ। ਸਾਈਡ ਨੂੰ ਜਦੋਂ ਡਿੱਗੇ, ਅਸੀਂ ਸਾਰੇ ਜੀ ਵਿੱਚ ਡਿੱਗ ਗਏ, ਤਿੰਨੇ ਹੀ ਇਹ ਡਿੱਗ ਗਏ ਵਿੱਚ।
ਕੁੱਲ ਕਿੰਨੇ ਜਣੇ ਸੀ ਮੋਟਰਸਾਈਕਲ ਤੇ?
ਚਾਰ ਜਣੇ ਸੀਗੇ।
ਠੀਕ ਹੈ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੀ?
ਇਹ 8 ਕੁ ਦਾ ਤਕਰੀਬਨ ਸਮਾਂ ਸੀਗਾ ਜੀ।
ਬੀਤੀ ਰਾਤ ਦਾ ਜੀ?
ਹਾਂਜੀ, ਤੇ ਮੈਂ ਬਾਹਰ ਸੀਗਾ। ਮੈਂ ਫਿਰ ਜਦੋਂ ਇਹਨਾਂ ਨੂੰ ਵੇਖਿਆ ਵਿੱਚ ਡਿੱਗੇ, ਮੈਂ ਆਪ ਵੀ ਛਾਲ ਮਾਰਤੀ ਇਹਨਾਂ ਦੇ ਮਗਰ ਇਹਨਾਂ ਨੂੰ ਕੱਢਣ ਲਈ, ਪਰ ਮੇਰਾ ਜ਼ੋਰ ਨਹੀਂ ਚੱਲਿਆ। ਮੈਂ ਲੀੜੇ ਪਾਏ ਸੀਗੇ, ਮੈਂ ਆਪ ਵੀ ਡੁੱਬਦਾ ਜਾਂਦਾ ਸੀਗਾ ਜੀ, ਕਿਉਂਕਿ ਲੀੜਿਆਂ ਦੇ ਨਾਲ ਠਾਹ ਨੂੰ ਭਾਰ ਹੋ ਗਿਆ ਨਾ ਜਦੋਂ, ਠਾਹ ਨੂੰ ਮੈਂ ਆਪ ਡੁੱਬਦਾ ਜਾ ਰਿਹਾ ਸੀ। ਮੈਂ ਬਹੁਤ ਔਖਾ ਨਿਕਲਿਆ ਵਿੱਚੋਂ। ਮੈਂ ਭੱਜ ਭੁੱਜ ਕੇ ਮਸਾਂ ਜਾ ਕੇ ਪਿੰਡ ਫਿਰ ਦੱਸਿਆ ਘਰੇ ਆਪਦੇ ਤੇ
ਪਹਿਲੇ ਤੁਸੀਂ ਘਰਦਿਆਂ ਨੂੰ ਬਚਾ ਸਕੇ?
ਇਹਨਾਂ ਦੀ ਵਾਈਫ ਕਿੱਥੇ ਆ?
ਉਹ ਦਵਾਈ ਲੈਣ।
ਸੋ ਰੇਲਿੰਗ ਅੱਜ ਹੀ ਲਵਾਓ ਜੀ, ਕਹਿ ਕੇ ਨਾ ਭਾਵੇਂ ਹੁਣੇ ਅੱਜ ਫੌਰੀ ਤੌਰ ਤੇ ਰੇਲਿੰਗ ਲੱਗਣੀ ਚਾਹੀਦੀ, ਕਿਉਂਕਿ ਫਿਰ ਕੁਝ ਨਵਾਂ ਹਾਦਸਾ ਨਾ ਵਾਪਰੇ। ਚਲੋ ਵੀਰ ਦਾ ਤੇ ਘਰ ਬਰਬਾਦ ਹੋ ਗਿਆ।
ਹਾਂਜੀ, ਸਰ, ਉੱਠਣਾ ਹੀ ਨਹੀਂਗਾ।
ਹੈ?
ਅਸੀਂ ਉੱਠਣਾ ਹੀ ਨਹੀਂ ਸਰ, ਭਾਵੇਂ ਸਾਨੂੰ ਜਿੰਨੇ ਦਿਨ ਮਰਜ਼ੀ ਲੱਗਣਾ, ਅਸੀਂ ਉੱਠਣਾ ਹੀ ਨਹੀਂਗਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ। ਉਹਦੀਆਂ ਅੱਖਾਂ ਵੇਖੋ ਜੀ ਬੱਚੇ ਦੀਆਂ ਕਿਵੇਂ ਸੁੱਜ ਸੁੱਜ ਕੇ।
ਕਿਹਾ ਵੀ ਠੇਕੇਦਾਰ ਤੇ ਗਾਰਡ ਤੇ ਫੌਰੀ ਤੌਰ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਜਿਹੜੇ ਦੋਸ਼ੀ ਨੇ।
ਹਾਂਜੀ।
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 ਤੇ ਬਾਕੀ ਜੀ ਕੋਈ ਗੋਤਾਖੋਰਾਂ ਦਾ ਪ੍ਰਬੰਧ ਕਰਕੇ ਤੇ ਆਪਾਂ ਬੱਚਿਆਂ ਦੀ ਡੈੱਡ ਬੋਡੀ ਦਾ ਵੀ ਕੋਈ ਕਰੋ ਤੁਸੀਂ ਮਾੜਾ ਮੋਟਾ ਇਹ ਸਰਕਾਰ ਦੇ ਨਾਲ।
ਗੋਤਾਖੋਰ ਦਾ ਕਰੋ ਪਤਾ ਜੀ, ਤੇ ਇਹ ਰੈਲਿੰਗ ਦਾ ਜੀ ਹੁਣੇ ਮੱਕੀ ਹੁਣ ਇਹਨਾਂ ਦਾ ਕਰਵਾਓ।
ਹਾਂਜੀ ਸਰ, ਹੁਣ ਇਹ ਕਰਵਾਓ ਇਹਦਾ।
ਉਹ ਤਾਂ ਦੇਖੋ ਬੱਚੇ ਦਾ ਆ ਨਹੀਂ ਸਕਦੇ ਆਪਾਂ ਜਿੰਨੀ ਵੀ ਇਹਦੀ
ਜੀ, ਕੋਸ਼ਿਸ਼ ਜ਼ਰੂਰ ਸਰ, ਕੋਸ਼ਿਸ਼।
ਕੋਸ਼ਿਸ਼ ਦੀ ਮਾਲੀ ਮਦਦ ਜਿਹੜੀ ਹੁੰਦੀ ਨਾ ਆਪਾਂ ਡਿਜ਼ਾਸਟਰ ਦੇ ਵਿੱਚ ਪਾ ਕੇ ਨਾ ਉਹ ਕਰਾਂਗੇ, ਠੀਕ ਹੈ?
ਜੀ, ਓਕੇ ਸਰ।
ਅੱਗੇ ਵੀ ਉਹ ਦੋ ਬੱਚਿਆਂ ਦੀ ਡੈਥ ਹੋਈ ਸੀ ਅੱਗ ਵਾਲੀ, ਅਸੀਂ ਉਹਨਾਂ ਦੇ ਪੇਰੈਂਟਸ ਨੂੰ ਵੀ 4-4 ਲੱਖ ਜੋ ਵੀ ਮਿਲਦਾ ਮੈਕਸਿਮਮ, ਕਿਉਂਕਿ ਆਪਾਂ ਦੇਖੋ ਉਹ ਬੱਚੇ ਨਹੀਂ ਵਾਪਸ ਆ ਸਕਦੇ।
ਹਾਂ ਸਰ, ਜੋ ਇਹਦਾ ਹੱਕ ਬਣਦਾ ਜੀ, ਬੱਚੇ
ਤੇ ਘਾਟਾ ਦਾ ਨਹੀਂ ਪੂਰਾ ਹੋ ਸਕਦਾ ਜੀ। ਜਿਹੜੀ ਮਤਲਬ ਅਸੀਂ ਆਪਾਂ ਇਹਨਾਂ ਦੇ ਨਾਲ
ਬਾਕੀ ਸਰ, ਕੋਸ਼ਿਸ਼ ਤੁਸੀਂ ਇਹ ਕਰਿਓ ਜੀ, ਗੋਤਾਖੋਰਾਂ ਨੂੰ ਫੋਨ ਲਾਓ ਕਿ ਰੁੱਖਾਂ ਦਾ ਛੱਡੋ, ਸਾਨੂੰ ਇਨਸਾਫ ਬੱਚਿਆਂ ਦਾ ਸਰ। ਨਿੱਕੇ ਨਿੱਕੇ ਜਵਾਕ ਆ, ਮਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਜੀ। ਰਾਤ 40 ਬਲੱਡ, ਮੈਂ ਆਪ ਖੁਦ ਡਾਕਟਰ ਬਲਦੇਵ ਸਿੰਘ ਤੋਂ ਦਵਾਈ ਦਵਾ ਕੇ ਲਿਆ, ਮਾਂ ਵੀ ਡਿਪਰੈਸ਼ਨ ਦੇ ਵਿੱਚ ਜਾ ਚੁੱਕੀ ਆ, ਠੀਕ ਹੈ ਨਾ ਜੀ। ਇਨਸਾਫ ਚਾਹੀਦਾ। ਤੁਹਾਡੇ ਨਾਲ ਡਟ ਕੇ ਖੜੇ ਸੀ, ਅੱਜ ਤੁਸੀਂ ਵੀ ਸਾਡੇ ਨਾਲ ਠੀਕ ਆ ਸਰ, ਇਨਸਾਫ ਚਾਹੀਦਾ।
ਡਟ ਕੇ ਖੜੇ ਮੇਰਾ
ਆਉਣ ਵਾਲੇ ਸਮੇਂ ਦੇ ਵਿੱਚ ਵੀ ਡਟ ਕੇ ਖੜਾਂਗੇ, ਹੁਣ ਵੀ ਤੁਹਾਡੇ ਨਾਲ ਡਟ ਕੇ ਖੜੇ ਆ, ਪਰ ਇਨਸਾਫ ਹੋਣਾ ਚਾਹੀਦਾ।
ਇਨਸਾਫ ਹੋਊਗਾ ਮੇਰਾ ਵੀਰ।
ਠੀਕ ਹੈ ਜੀ। ਤੁਹਾਡੇ ਫਾਦਰ ਸਾਹਿਬ ਨੇ ਮੈਨੂੰ ਐ ਕਿਹਾ ਸੀਗਾ ਕਿ ਡਟ ਕੇ ਜਿਹੜੇ ਤੂੰ ਨਾਲ ਲਾਇਆ, ਪਰ ਮੇਰੇ ਨਾਲ ਖੜੇ ਸੀ ਇਹ, ਮੈਨੂੰ ਡਟ ਕੇ ਇਹ ਬੰਦਿਆਂ ਦਾ ਇਨਸਾਫ ਚਾਹੀਦਾ, ਨਹੀਂ ਤਾਂ ਅਸੀਂ ਪੁਲ ਜਾਮ ਰਹੂਗਾ ਓਨਾ ਚਿਰ ਅਸੀਂ ਉੱਠਣਾ ਨਹੀਂ। ਹੋ ਚੁੱਕਿਆ ਤਾਂ ਅਸੀਂ ਮੱਲਾਂ ਵਾਲਾ ਹਾਈਵੇ ਵੀ ਬੰਦ ਰੋਕਾਂਗੇ, ਠੀਕ ਹੈ ਜੀ। ਪਰ ਸਾਨੂੰ ਇਨਸਾਫ ਚਾਹੀਦਾ ਬੱਚੇ ਦਾ, ਜੋ ਵੀ ਉਹਦਾ ਬਣਦਾ ਉਹਨੂੰ ਦੇਣਾ ਚਾਹੀਦਾ, ਤੇ ਪੁਲ ਦਾ ਸਾਨੂੰ ਪੂਰਾ ਇਨਸਾਫ, ਸਾਡਾ ਪੁਲ ਬਣਨਾ ਚਾਹੀਦਾ, ਜੇ ਕੋਈ ਹੋਰ ਦੁਰਘਟਨਾ ਨਾ ਵਾਪਰੇ।
ਬਿਲਕੁਲ ਜੀ, ਬਿਲਕੁਲ।
ਹਾਂ, ਪਹਿਲਾ ਹਾਦਸਾ ਨਹੀਂਗਾ।
ਬਿਲਕੁਲ ਜੀ, ਬਿਲਕੁਲ।
ਘੱਟੋ ਘੱਟ ਵੀ ਪੰਜਾਬ ਦਾ ਵੀ 10-15 ਹਾਦਸੇ ਵਾਪਰ ਚੁੱਕੇ ਨੇ। ਵੀ ਪੰਜਾਬ ਦਾ ਕੋਈ ਇਹੋ ਜਿਹਾ ਚੈਨਲ ਨਹੀਂ ਜਿਹਨੇ ਆਪਣਾ ਐਸਡੀਐਮ ਸਾਹਿਬ ਤੇ ਕਵਰੇਜ ਨਾ ਕੀਤੀ ਹੋਵੇ।
ਲੱਖਾ ਸਿਧਾਣਾ ਵੀ ਆਇਆ ਸੀਗਾ ਜੀ, ਸਾਰੇ ਇੱਥੇ ਆਏ।
ਸੋ ਵਰਪਾਲ ਪਿੰਡ ਤੋਂ ਅਸੀਂ ਤੁਹਾਡੇ ਨਾਲ ਤਸਵੀਰਾਂ, ਇੱਕ ਮੰਦਭਾਗੀ ਘਟਨਾ ਸਾਂਝੀ ਕਰ ਰਹੇ ਹਾਂ, ਨਿਊਜ਼ ਕਰ ਰਹੇ ਹਾਂ ਕਿ ਜਿਹੜਾ ਸਰਹਿੰਦ ਫੀਡਰ ਜਿਹੜੀ ਨਹਿਰ ਹੈਗੀ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਕਿ ਇੱਥੋਂ ਇੱਕ ਬੀਤੀ ਰਾਤ ਮੰਦਭਾਗੀ ਘਟਨਾ ਵਾਪਰਦੀ ਇੱਕ ਪਰਿਵਾਰ ਦੇ ਨਾਲ, ਜਿਸ ਤੋਂ ਇਹ ਜਦੋਂ ਲੰਘਣ ਲੱਗਦੇ ਆ ਮੋਟਰਸਾਈਕਲ ਤੇ, ਤੇ ਪਰਿਵਾਰ ਦੇ ਉੱਤੇ ਜਿਹੜਾ ਮੋਟਰਸਾਈਕਲ ਦੇ ਨਾਲ ਚਾਰ ਜੀ ਹੁੰਦੇ ਆ, ਉਹਦੇ 'ਚ ਜਿਹੜੇ ਛੋਟੇ ਛੋਟੇ ਬੱਚੇ ਆ, ਕਰੀਬ 4-5 ਸਾਲ ਦੇ ਦੋ ਬੱਚੇ ਹੁੰਦੇ ਆ, ਉਹ ਜਿਹੜੇ ਇਸ ਨਹਿਰ ਤੇ ਇਸ ਸਾਈਡ ਤੇ ਜਿਹੜਾ ਪਾਣੀ ਦੇ ਵਿੱਚ ਰੁੜ ਜਾਂਦੇ ਆ। ਕਾਰਨ ਕੀ ਹੁੰਦਾ? ਜਿਹੜੀਆਂ ਤੁਸੀਂ ਦੇਖ ਸਕਦੇ ਹੋ ਜਿਹੜਾ ਪੁਲ ਹੈਗੇ ਆ, ਪੁਲ ਤੇ ਕੋਈ ਸੇਫਟੀ ਨਹੀਂ ਹੈਗੀ, ਗਰਿੱਲਾਂ ਨਹੀਂ ਹੈਗੀਆਂ। ਸੋ ਪਿਛਲੇ 1.5-2 ਸਾਲ ਤੋਂ ਲਗਾਤਾਰ ਜਿਹੜਾ ਮਹਿਕਮੇ ਨੂੰ ਹਲਕਾ ਵਿਧਾਇਕ ਨਰੇਸ਼ ਕਟਾਰੀਆ ਜੀ, ਸੋ ਸਾਰੇ ਸਮੁੱਚੇ ਜਿਹੜਾ ਨਹਿਰੀ ਵਿਭਾਗ ਨੂੰ ਜਿਹੜੇ ਸੂਚਨਾ ਲਗਾਤਾਰ ਕੀਤੀ ਗਈ, ਮੰਗ ਪੱਤਰ ਵੀ ਕੀਤੇ ਗਏ, ਚਿੱਠੀ ਪੱਤਰ ਵੀ ਲਿਖੇ ਗਏ, ਲੇਕਿਨ ਪ੍ਰਸ਼ਾਸਨ ਨੇ ਜਿਹੜਾ ਵੱਡੀ ਕਾਰਵਾਈ ਕੋਈ ਭਰੋਸੇਯੋਗ ਜਿਹੜਾ ਕਾਰਵਾਈ ਨਹੀਂ ਕੀਤੀ। ਸੋ ਮੰਦਭਾਗੀ ਘਟਨਾ ਵਾਪਰਦੀ ਹੈਗੀ ਹੈ ਇਸ ਸਰਹਿੰਦ ਫੀਡਰ ਨਹਿਰ ਤੇ। ਸੋ ਤੁਸੀਂ ਪਾਣੀ ਦੀਆਂ ਤਸਵੀਰਾਂ ਵੀ ਦੇਖ ਸਕਦੇ ਕਿਸ ਤਰ੍ਹਾਂ ਜਿਹੜੇ ਹਾਲਾਤ ਹੈਗੇ ਆ ਔਰ ਪੁਲ ਦੇ ਹਾਲਾਤ ਵੀ ਦੇਖ ਸਕਦੇ, ਨਾ ਇਸ ਸਾਈਡ ਤੇ ਗਰਿੱਲਾਂ ਤੇ ਨਾ ਉਹ ਦੂਸਰੀ ਸਾਈਡ ਤੇ ਗਰਿੱਲਾਂ। ਸੋ ਬੀਤੇ ਰਾਤ ਜਿਹੜੀ ਵੱਡੀ ਘਟਨਾ ਵਾਪਰਦੀ ਹੈਗੀ ਇੱਕ ਪਰਿਵਾਰ ਦੇ ਨਾਲ, ਪਿੰਡ ਵਰਪਾਲ ਤੋਂ ਜਿਹੜੀ ਇਹ ਘਟਨਾ ਵਾਪਰਦੀ ਹੈਗੀ ਇਸ ਨਹਿਰਾਂ ਦੇ ਉੱਤੇ। ਸੋ ਅੱਗੇ ਤਸਵੀਰਾਂ ਵੇਖਾਂਗੇ ਤੇ ਕਰਾਂਗੇ ਗੱਲਬਾਤ।
ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਇਹ ਜਿਹੜਾ ਹਾਦਸਾ ਵਾਪਰਿਆ, ਕਿਵੇਂ ਵਾਪਰਿਆ ਇਹ? ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਫ਼ਿਰੋਜ਼ਪੁਰ ਤੋਂ ਆ ਰਿਹਾ ਸੀ ਜੀ, ਤੇ ਇਹ ਗੱਲ ਦਾ ਮੈਨੂੰ ਨਹੀਂ ਪਤਾ ਗਾ ਇੱਥੇ ਚਿੱਕੜ ਜ਼ਿਆਦਾ ਸੀ ਤੇ ਮੈਂ ਮੋਟਰਸਾਈਕਲ ਲੰਘਾਉਣ ਲੱਗਾ, ਮੋਟਰਸਾਈਕਲ ਤਿਲਕ ਗਿਆ ਜੀ। ਤੇ ਸਾਈਡ ਨੂੰ ਜਦੋਂ ਡਿੱਗੇ, ਅਸੀਂ ਸਾਰੇ ਜੀ ਵਿੱਚ ਡਿੱਗ ਗਏ, ਤਿੰਨੇ ਹੀ ਇਹ ਡਿੱਗ ਗਏ ਵਿੱਚ। ਮੈਂ ਬਾਹਰ ਸੀ।
ਕੁੱਲ ਕਿੰਨੇ ਜਣੇ ਸੀ ਮੋਟਰਸਾਈਕਲ ਤੇ?
ਚਾਰ ਜਾਣੇ ਸੀਗੇ।
ਠੀਕ ਹੈ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੀ?
ਇਹ 8 ਕੁ ਦਾ ਤਕਰੀਬਨ ਸਮਾਂ ਸੀਗਾ ਜੀ।
ਬੀਤੀ ਰਾਤ ਦਾ ਜੀ?
ਹਾਂਜੀ, ਤੇ ਮੈਂ ਬਾਹਰ ਸੀਗਾ। ਮੈਂ ਫਿਰ ਜਦੋਂ ਇਹਨਾਂ ਨੂੰ ਵੇਖਿਆ ਵਿੱਚ ਡਿੱਗੇ, ਮੈਂ ਆਪ ਵੀ ਛਾਲ ਮਾਰਤੀ ਇਹਨਾਂ ਦੇ ਮਗਰ ਇਹਨਾਂ ਨੂੰ ਕੱਢਣ ਲਈ, ਪਰ ਮੇਰਾ ਜ਼ੋਰ ਨਹੀਂ ਚੱਲਿਆ। ਮੈਂ ਲੀੜੇ ਪਾਏ ਸੀਗੇ, ਮੈਂ ਆਪ ਵੀ ਡੁੱਬਦਾ ਜਾਂਦਾ ਸੀਗਾ ਜੀ, ਕਿਉਂਕਿ ਲੀੜਿਆਂ ਦੇ ਨਾਲ ਠਾਹ ਨੂੰ ਭਾਰ ਹੋ ਗਿਆ ਨਾ ਜਦੋਂ, ਠਾਹ ਨੂੰ ਮੈਂ ਆਪ ਦਬੀਂਦਾ ਜਾ ਰਿਹਾ ਸੀ। ਮੈਂ ਬਹੁਤ ਔਖਾ ਨਿਕਲਿਆ ਵਿੱਚੋਂ। ਮੈਂ ਭੱਜ ਭੁੱਜ ਕੇ ਮਸਾਂ ਜਾ ਕੇ ਪਿੰਡ ਫਿਰ ਦੱਸਿਆ ਘਰੇ ਆਪਦੇ ਤੇ ਘਰ ਦੇ ਆਏ।
ਪਹਿਲਾਂ ਤੁਸੀਂ ਘਰਦਿਆਂ ਨੂੰ ਬਚਾ ਸਕੇ ਵਿੱਚੋਂ?
ਹਾਂਜੀ, ਹਾਂਜੀ, ਮੈਂ ਇਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ, ਧੱਕੇ ਧੁੱਕੇ ਮਾਰ ਕੇ ਪਰਾਂ ਨੂੰ ਲਗਿਆ ਜਿੰਨਾ ਕੋਸ਼ਿਸ਼, ਜਿੰਨਾ ਚਿਰ ਇਹ ਮੇਰੇ ਕੋਲ ਰਹੇ। ਬਾਅਦ ਚ ਇਹ ਗਾਂਹ ਲੰਘ ਗਏ ਕਿਤੇ, ਮੈਨੂੰ ਲੱਗਿਆ ਵੀ ਮੇਰਾ ਘਰ ਖਤਮ ਹੋ ਗਿਆ ਜੀ। ਮੈਂ ਫਿਰ ਪਿੰਡ ਜਾ ਕੇ ਦੱਸਿਆ ਜੀ, ਮੈਂ ਬੜਾ ਔਖਾ ਗਿਆ ਜੀ।
ਪੁਲ ਦੇ ਉੱਪਰ ਕਦੀ ਗਰਿੱਲਾਂ ਦੀ ਸ਼ਿਕਾਇਤ ਕਿਸੇ ਮਹਿਕਮੇ ਨੂੰ ਕੀਤੀ ਨਹੀਂ ਤੁਸੀਂ?
ਹਾਂਜੀ, ਬਹੁਤ ਕੀਤੀ ਹੈ ਜੀ ਪਹਿਲਾਂ ਤੇ, ਪਰ ਕਿਸੇ ਨੇ ਸੁਣੀ ਨਹੀਂ ਜੀ ਕੋਈ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਾਡੀ ਇਹੀ ਹੈ ਜੀ, ਪੁਲ ਬਣ ਜਾਣਾ ਚਾਹੀਦਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਦੋ ਬੱਚੇ ਸੀਗੇ?
ਹਾਂਜੀ, ਦੋ ਬੱਚੇ ਸੀ ਜੀ।
ਕਿੰਨੀ ਉਮਰ ਸੀਗੀ ਬੱਚਿਆਂ ਦੀ?
ਇੱਕ 4 ਸਾਲ ਦਾ ਹੈਗਾ ਜੀ, ਇੱਕ 2 ਸਾਲ ਦਾ ਹੈ।
ਕੁੜੀ 2 ਸਾਲਾਂ ਦੀ ਜੀ।
10-15 ਪਿੰਡ ਹੈ ਜੀ। ਬੇਨਤੀ ਹੈਗੀ ਹੈ ਕਿ ਕਿਹੜਾ ਸਿੰਚਾਈ ਵਿਭਾਗ ਹੈ, ਇਹਨਾਂ ਨੂੰ ਅਸੀਂ ਵੀ ਆਪਦੇ ਵੱਲੋਂ ਲਿਖ ਕੇ ਦਿੱਤਾ ਵਾ, ਤੁਹਾਡੇ ਵੱਲੋਂ ਵੀ ਲਿਖ ਕੇ ਗਿਆ ਹੋਇਆ ਵਾ। ਇਹਨਾਂ ਨੇ ਜਿਹੜਾ ਧਿਆਨ ਨਹੀਂ ਦਿੱਤਾ ਹੈਗਾ, ਕਿਹੜਾ ਕਮਜ਼ੋਰ ਪੁੱਲ ਹੈ। ਤੇ ਅਸੀਂ ਮੈਡਮ ਬੇਨਤੀ ਇਹੀ ਕਰਦੇ ਹਾਂ, ਸਾਰੀ ਸੰਗਤ ਨੂੰ ਵੀ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਪਏ ਹਾਂ ਕਿ ਉਹਨਾਂ ਤੇ ਜਿਹੜੀ ਕਾਰਵਾਈ ਹੁੰਦੀ ਹੈ ਬਣਦੀ, ਉਹ ਕਾਰਵਾਈ ਕੀਤੀ ਜਾਵੇ।
ਗਾਰਡ ਤੇ।
ਤੇ ਕਿਹੜਾ ਇੱਥੇ ਇੱਕ ਜੇ ਠੇਕੇਦਾਰ ਹੈ ਜੀ, ਠੇਕੇਦਾਰ ਇੱਥੇ ਰੁੱਖ ਵੱਢ ਵੱਢ ਕੇ ਵੇਚੀ ਜਾਂਦਾ ਹੈ। ਮਾਨ ਸਰਕਾਰ ਤੇ ਸਰਕਾਰ ਤਾਂ ਇਹ ਕਹਿੰਦੇ ਆ ਕਿ ਆਪਾਂ ਰੁੱਖ ਲਾਈਏ, ਤੇ ਇਹ ਤਾਂ ਰੁੱਖ ਵੇਚੀ ਜਾਂਦਾ ਵਾ, ਤੇ ਕਿਹੜਾ ਠੇਕੇਦਾਰ ਹੈ ਤੇ ਉਹ ਨਜਾਇਜ਼ ਇੱਥੇ ਫਾਇਦਾ ਚੱਕਦਾ ਪਿਆ ਵਾ। ਤੇ ਇਹਦਾ ਮਤਲਬ ਕਿ ਅੱਗੋਂ ਵੀ ਆਪਾਂ ਨੂੰ ਮਤਲਬ ਕਿ ਪ੍ਰੋਬਲਮ ਆ ਸਕਦੀ ਹੈ। ਬੇਨਤੀ ਹੈਗੀ ਕਿ ਮੈਡਮ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਹਾਂਜੀ, ਮੈਂ ਸਾਰੀ ਸੰਗਤ ਜਿਹੜੇ, ਚਲੋ ਠੀਕ ਹੈ ਜੀ, ਜਿਹੜਾ ਬੱਚੇ ਚਲੇ ਗਏ, ਜਿਹੜਾ ਹਾਦਸਾ ਹੋ ਗਿਆ, ਉਹ ਤਾਂ ਨਹੀਂ, ਚਲੋ ਘਾਟਾ ਨਹੀਂ ਪੂਰਾ ਹੋਣਾ। ਜਿਹੜਾ ਇਹਨਾਂ ਦੀ ਜਿੰਨੀ ਵੀ ਮਦਦ ਕਰ ਸਕਦੇ ਆ, ਆਪਾਂ ਇਹਨਾਂ ਦਾ ਸਹਿਯੋਗ ਦਈਏ ਤੇ ਉਹਨਾਂ ਤੇ ਕਾਰਵਾਈ ਕਰੀਏ ਜੀ।
ਅੱਗੋਂ ਤੋਂ ਲੋਕ ਬਚਾਈਏ, ਰੋਕਾਂ ਵੀ ਲਾਓ ਜੀ, ਪੁਲ ਤੇ ਰੋਕ ਵੀ ਲਾਓ ਜੀ।
ਹਾਂ, ਪੁਲ ਤੇ ਰੋਕ ਵੀ ਲਾਓ ਜੀ। ਜਿਹੜੇ ਆਹ ਕਿਹੜੇ ਆਪਾਂ ਵੀ ਅੱਗੇ ਵੀ ਕਿਹਾ ਵਾ।
ਗ੍ਰਿਲ ਨਹੀਂ ਲੱਗੀ ਹੋਈ।
ਹਾਂਜੀ, ਗ੍ਰਿਲ ਨਹੀਂ ਲੱਗੀ। ਗ੍ਰਿਲ ਬਾਰੇ ਜ਼ਰੂਰ ਮੈਡਮ ਇਹਨਾਂ ਤੇ ਧਿਆਨ ਦਿੱਤਾ ਜਾਵੇ ਜੀ।
ਫੌਰੀ ਤੌਰ ਤੇ ਅੱਜ ਹੀ ਕੰਮ ਹੋਣਾ ਚਾਹੀਦਾ ਉਹਦਾ।
ਸਰ, ਓਨਾ ਚਿਰ ਉੱਠਣਾ ਨਹੀਂ ਜਿੰਨਾ ਚਿਰ ਕੋਈ
ਪੁਲ ਦੀ ਵੀਡੀਓ ਵਿਖਾ ਦਿਓ ਬੇਸ਼ੱਕ ਜੀ, ਵੀਡੀਓ ਕਾਲ ਕਰ ਲਓ।
ਹੈਲੋ।
ਸਰ, ਉਹਨਾਂ ਦੇ ਵੱਲੋਂ ਇੱਕ ਚੈਕਿੰਗ ਕਰਾ ਕੇ ਪੂਰੇ ਪੁਲ ਦੀ ਇੱਕ ਵਾਰ ਲੈ ਲੈਂਦੇ ਨੇ, ਕਿਵੇਂ ਇਹਨਾਂ ਦੇ ਕੀ ਸਟਰਕਚਰਲ ਅਰੇਂਜਮੈਂਟਸ ਹੋ ਸਕਦੇ ਆ ਬੈਟਰ, ਉਹ ਸਾਰਾ ਕਰਾ ਲੈਂਦੇ ਆ ਜੀ।
ਹਾਂਜੀ ਮੈਡਮ, ਆਪਾਂ ਨਾ ਅੱਗੇ ਵੀ ਧਿਆਨ ਦਈਏ, ਕਿਉਂਕਿ ਅੱਜ ਤਾਂ ਚਲੋ ਦੋ ਬੱਚੇ ਆ ਤੇ ਅੱਗੇ ਜਾਨਾਂ ਨੂੰ ਬਚਾਇਆ ਜਾ ਸਕਦਾ ਵਾ।
ਸਟਰਕਚਰਲ ਜਾਂਚ ਹੀ ਕਰਾ ਲੈਂਦੇ ਆ ਜੀ ਇੱਕ ਵਾਰ, ਸਾਰਾ ਸੇਫਟੀ ਅਸੈਸਮੈਂਟ ਸਾਰਾ ਕੁਝ, ਹਾਂਜੀ।
ਤੇ ਮੈਡਮ, ਜਿਹੜਾ ਠੇਕੇਦਾਰ, ਇਹਨੂੰ ਆਵਦੇ ਕੋਲ ਬੁਲਾਓ ਜੀ। ਇਹ ਮੈਂ ਕੀ ਇਹ ਸਿਰਫ ਤਾਂ ਹੋਇਆ ਵਾ ਕਿ ਉੱਥੋਂ ਮਿੱਟੀ ਚੱਕ ਚੱਕ ਕੇ ਮੈਂ ਕੀ ਲੈ ਕੇ ਜਾਂਦਾ ਪਿਆ, ਚਿੱਕੜ ਦੇ ਕਰਕੇ ਸਲਿੱਪ ਹੋਇਆ ਮੋਟਰਸਾਈਕਲ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਠੇਕੇਦਾਰ ਤੇ ਗਾਰਡ ਤੇ।
ਹਾਂਜੀ, ਐਸਡੀਐਮ ਸਾਹਿਬ ਮੇਰੇ ਕੋਲ ਹੀ ਹੈ ਜੀ, ਇਹ ਗੱਲ ਕਰੋ ਜੀ ਐਸਡੀਐਮ ਸਾਹਿਬ ਨਾਲ, ਤੁਹਾਨੂੰ ਸਾਰੀ ਮੈਂ ਕੀ ਇੱਥੋਂ ਦੀ ਪੋਜੀਸ਼ਨ ਦੱਸਦੇ ਆ ਜੀ।
ਸਤਿ ਸ਼੍ਰੀ ਅਕਾਲ ਮੈਮ, ਮੈਂ ਪਹੁੰਚ ਗਿਆ, ਮੈਂ ਸਾਰੀ ਅਸੈਸ ਕਰਕੇ ਰਿਪੋਰਟ ਕਰ ਦਿੰਦਾ ਮੈਮ, ਕਰ ਦਿੰਦਾ ਜੀ।
ਗੁਰਮੀਤ, ਇੱਕ ਕੰਮ ਕਰੋ, ਆਪਣਾ ਇਹ ਸਾਰਾ ਮੈਨੂੰ ਰਿਪੋਰਟ ਕਰੋ ਕਿ ਕਿਹੜਾ ਪੁਲ ਕਿਹਦਾ ਹੈ, ਠੀਕ ਹੈ, ਨੰਬਰ 1। ਨੰਬਰ 2, ਕਿਹਦਾ ਜ਼ਿੰਮੇਵਾਰੀ ਬਣਦੀ ਸੀ ਆਪਣੇ ਪੁਲ ਦੀ ਅਰੇਂਜ ਸਾਰੀ ਸਟਰਕਚਰਲ ਸੇਫਟੀ, ਸਾਰਾ ਕੁਝ ਕਰਕੇ ਜਿਹੜੀ ਵੀ ਰਿਸਪੌਂਸਿਬਿਲਿਟੀ ਫਿਕਸ ਹੁੰਦੀ ਹੈ, ਮੈਨੂੰ ਸ਼ਾਮ ਤੱਕ ਕਰਕੇ ਭੇਜ
ਜੀ ਜੀ ਮੈਮ, ਜੀ ਮੈਮ। ਮੈਮ, ਮੈਂ ਵੈਸੇ ਦੇਖ ਲਿਆ, ਦੂਸਰੀ ਸਾਈਡ ਤੇ ਵੀ ਦੋਨਾਂ ਤੇ ਰੇਲਿੰਗ ਨਹੀਂ ਹੈਗੀ, ਬਹੁਤ ਰਿਸਕੀ ਹੈਗਾ ਇੱਥੇ। ਇੱਥੇ ਕੋਈ ਠੇਕੇਦਾਰ ਮਿੱਟੀ ਪੱਟ ਰਿਹਾ ਸੀਗਾ ਸ਼ਾਇਦ, ਇਹ ਕਹਿ ਰਹੇ ਇਲੀਗਲ ਤਰੀਕੇ ਨਾਲ।
ਇਹਦੇ ਬੱਚੇ ਇਹ ਠੇਕੇਦਾਰ ਪਤਾ ਕਰਦੇ ਪਏ।
ਪਤਾ ਨਹੀਂ ਮੈਮ, ਨਹੀਂ ਦੱਸ ਰਹੇ। ਇਹਨਾਂ ਦਾ ਹੈਗਾ ਮੈਮ।
ਕਿੰਨੇ ਬੱਚੇ ਇੱਥੇ ਲੋਕੇ, ਕਿੰਨੇ ਸਕੂਲ ਆ ਸਾਡੇ ਇਲਾਕੇ ਦੇ ਇੱਥੇ।
ਹਾਂ, ਅੱਜ ਕੱਲ੍ਹ ਇੱਕ ਇੱਕ ਬੱਚਾ।
ਤੇ ਜੇ ਕੋਈ 100 150 ਬੱਚਾ ਆ ਲੋਕਾਂ ਦੇ ਇੱਥੇ, ਸਾਰੀ ਕੋਈ ਬੱਸ ਹੀ ਤਿਲਕ ਕੇ ਵਿੱਚ ਡਿੱਗ ਪਵੇ। ਇਹਦਾ ਤਾਂ ਕੋਈ ਪ੍ਰੋਪਰ ਕੋਈ ਹੱਲ ਹੀ ਨਹੀਂ ਹੈਗਾ। ਇਹ ਨਹੀਂ ਆਪਾਂ ਅੱਜ ਮਿੱਟੀ ਦਾ ਕਾਰਨਾਮਾ ਬਣਾ ਲਈਏ ਜਾਂ ਇਸ ਚੀਜ਼ ਨੂੰ ਬਣਾ ਲਈਏ, ਪਰ ਅੱਗੇ ਵੀ ਇੱਥੇ ਬਹੁਤ ਕੁਝ ਹੋਇਆ ਨਾ, ਇਹਦਾ ਕੋਈ ਹੋਇਆ ਹੀ ਨਹੀਂ ਹੱਲ ਇਹਦਾ। ਕੋਈ ਗ੍ਰਿਲ ਨਹੀਂ ਲੱਗੀ, ਕੋਈ ਜਾਲ ਨਹੀਂ ਲੱਗਾ ਤੇ ਇਹਨੂੰ ਵੇਂਹਦਾ ਹੀ ਕੋਈ ਨਹੀਂ।
ਬਿਲਕੁਲ ਜੀ, ਗ੍ਰਿਲ ਜਾਲ ਦੀ ਸ਼ੰਕਰ ਕਟਾਰੀਏ ਨੇ ਕਹਿ ਤਾ ਵੀ ਗ੍ਰਿਲ ਤੇ ਜੋ ਵੀ ਖਰਚਾ ਆਏਗਾ ਤਾਰ ਤੇ, ਉਹ ਮੈਂ ਅੱਜ ਲਾਉਣਾ ਜੀ।
ਸਕੂਲ ਕਿੰਨੇ ਬੱਚੇ ਸਾਡੇ ਚਲੋ ਠੀਕ ਆ, ਚਲੋ ਕਰਨਾ ਚਾਹੀਦਾ ਵਾ, ਇਸ ਚੀਜ਼ ਨੂੰ ਵੇਖ ਕੇ ਹੀ ਹੋ ਜੇ ਜੀ। ਜਿਹੜਾ ਕੋਈ ਹਾਦਸਾ ਵਾਪਰ ਗਿਆ, ਇਹਨੂੰ ਵੇਖ ਕੇ ਹੀ ਕੁਝ ਹੋ ਜਾਵੇ ਤਾਂ ਚੰਗੀ ਗੱਲ ਆ।
ਬਿਲਕੁਲ, ਬਿਲਕੁਲ, ਬਿਲਕੁਲ ਜੀ।
ਅਸੀਂ ਕਹਿੰਦੇ ਪਰ ਬਹੁਤ
ਦੂਰ ਕੱਢਣ ਡਿਆ, ਆਪਾਂ ਗੱਲ ਕਰ ਰਹੇ ਹਾਂ ਸੱਚਾਈ ਦੀ, ਸੱਚ ਬੋਲਣਾ ਚਾਹੀਦਾ। ਤੇ ਜਿਹੜੇ ਬੇਲਦਾਰ ਵਿੱਚੋਂ ਰੁੱਖ ਪਟਾਈ ਜਾਂਦੇ, ਆਪਾਂ ਉਂਝ ਤਾਂ ਇਹਨੇ ਰੁੱਖ ਹੁਣ ਸਾਉਣ ਦੇ ਮਹੀਨੇ 'ਚ ਨਾ ਕੋਈ ਰੁੱਖ ਪੁੱਟਦਾ, ਤੇ ਸਾਉਣ ਦੇ ਮਹੀਨੇ 'ਚ ਰੁੱਖ ਲੱਗਦੇ ਨੇ। ਤੇ ਜਿਹੜੇ ਬੇਲਦਾਰ ਵਿੱਚੋਂ ਰੁੱਖ ਕਿੱਲਿਆਂ ਦੇ ਕਿੱਲੇ ਪਟਾਈ ਜਾਂਦੇ, ਮਿੱਟੀ ਦਾ ਕਾਨੂੰਨ ਹੁੰਦਾ ਬਾਹਰੋਂ ਮਿੱਟੀ ਲਿਆਣ ਕੇ ਅੰਦਰ ਪਾਉਣੀ। ਜੇ ਉੱਤੋਂ ਸਿਸਟਮ ਵੀ ਵਿੱਚ ਸਾਰਾ ਰਲਿਆ ਹੋਇਆ ਹੈ, ਮਿੱਟੀ ਚੁੱਕਦੇ, ਉਹ ਵਿਚਾਰਿਆਂ ਨੇ ਕੀ ਕਰਨਾ? ਜਿਹੜੇ ਟਰੈਕਟਰ ਵਾਲੇ ਆ, ਉਹਨਾਂ ਨੂੰ ਕੀ ਰੇਟ ਦੇਣ ਡਿਆ ਵਿੱਚੋਂ ਟਰਾਲੀਆਂ ਨੂੰ ਠੇਕੇਦਾਰ? 120 ਰੁਪਏ ਪਹਿਲੇ ਕਿਲੋਮੀਟਰ ਦੇ, ਦੂਜੇ ਦੇ ਦਿੰਦੇ 60, ਤੇ ਬਾਕੀ ਜਿਹੜਾ 2000 ਰੁਪਏ ਮਿਲਦਾ ਉਹ ਕਿੱਧਰ ਜਾਂਦਾ ਵਾ? ਉਹ ਟਰੈਕਟਰ ਵਾਲਾ ਕੋਈ ਗੁਨਾਹ ਨਹੀਂ ਹੈਗਾ।
ਵੀ ਹਰੇਕ ਇਹਨਾਂ ਨੇ ਕਿਹਾ ਵੀ ਜਿਹੜੇ ਜਿਹੜੇ ਬਰੀਕੀ ਨਾਲ ਤਫਤੀਸ਼ ਹੋਵੇ, ਜਿਹੜੇ ਜਿਹੜੇ ਵੀ ਦੋਸ਼ੀ ਪਾਏ ਜਾਂਦੇ ਨੇ,
ਪਰਿਵਾਰਾਂ ਦਾ ਵਾਪਰ ਗਈ, ਪਰ ਮੈਂ ਨਾ ਸਕੂਲ ਦੀਆਂ ਬੱਸਾਂ ਲੰਘਦੀਆਂ ਰੋਜ਼, ਸਾਡੇ ਇਲਾਕੇ ਦੇ ਕਿੰਨੇ ਸਕੂਲ ਆ ਇੱਥੇ।
ਅਸੀਂ ਉਨੀ ਦੇਰ ਉੱਠਣਾ ਨਹੀਂ। ਇਹਦੇ ਅੰਦਰ ਕੋਈ ਸ਼ੱਕ ਨਹੀਂ, ਇੱਥੇ ਸਕੂਲ ਵਾਲੀਆਂ ਬੱਸਾਂ ਵੀ ਲੰਘਦੀਆਂ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਸਕੂਲ ਦੀਆਂ ਬੱਸਾਂ ਲੰਘਦੀਆਂ, ਅੱਜ ਕੱਲ੍ਹ ਇੱਕ ਇੱਕ ਬੱਚਾ ਇਹਦੇ 'ਚ।
ਗਿਆ ਸੀਗਾ ਉੱਥੇ ਘਰ ਦੀ ਤੇ ਉਹਦੇ ਨਾਲ ਬੱਚੇ ਉਹਦੇ ਗਏ ਸੀਗੇ। ਮੰਮੀ ਉਹਦੀ ਨੇ ਫੋਨ ਕੀਤਾ ਕਿ ਮੇਰਾ ਦਿਲ ਨਹੀਂ ਲੱਗਦਾ, ਤੂੰ ਬੱਚਿਆਂ ਨੂੰ ਮੈਨੂੰ ਮਿਲਾ ਕੇ ਲੈ ਕੇ ਜਾ। ਉਹ ਉੱਥੋਂ ਫਿਰ 9:30 ਵਜੇ ਦਾ ਟਾਈਮ ਸੀਗਾ, ਇੱਥੋਂ ਲੰਘਣ ਡਿਆ ਸੀਗਾ।
ਦਿਹਾੜੀਦਾਰ ਬੰਦਾ 8 ਵਜੇ ਦਿਹਾੜੀ ਵਿਹਲਾ ਆ, ਦਿਹਾੜੀਦਾਰ।
ਹਾਂ, 8 ਕੇ ਬਾਅਦ ਇੱਥੇ ਹੀ ਟਾਈਮ ਸੀਗਾ ਜੀ। ਠੀਕ ਆ, ਜੋ ਇੱਥੇ ਉਹ ਮਿੱਟੀ ਚਕਾ ਕੇ ਇੱਥੇ ਗੰਦ ਪੈ ਜਾਂਦਾ, ਫਿਰ ਉਹ ਜਦੋਂ ਮਸ਼ੀਨ ਖੜਦੀ ਆ, ਮਸ਼ੀਨ ਪਾਣੀ ਉਹਦੇ ਉੱਪਰ ਚਿੱਕੜ ਹੋ ਜਾਂਦਾ ਜੀ, ਬਹੁਤ ਜ਼ਿਆਦਾ ਗੰਦ ਵੱਜ ਜਾਂਦਾ। ਉਹ ਜਦੋਂ ਲੰਘਣ ਲੱਗਾ, ਨਾਲ ਹੀ ਉਹਦੇ ਬੱਚੇ ਡਿੱਗ ਪਏ ਵਿੱਚ। ਉਹਨੇ ਬਾਅਦ ਚ ਛਾਲ ਮਾਰੀ ਮਗਰ ਕਿ ਮੈਂ ਉਹਦੇ ਬੱਚਿਆਂ ਨੂੰ ਬਚਾਵਾਂ। ਹੁਣ ਜੇ ਕੁੜੀ ਨੂੰ ਬਚਾਉਂਦਾ ਸੀ, ਘਰ ਦੀ ਜਾਂਦੀ ਸੀ, ਜੇ ਘਰ ਦੀ ਨੂੰ ਬਚਾਉਂਦਾ, ਕੁੜੀ ਜਾਂਦੀ ਸੀ। ਫਿਰ ਉਹਨੇ ਹੱਥ ਪੱਲਾ ਮਾਰਿਆ, ਉਹਨੂੰ ਪਤਾ ਲੱਗ ਗਿਆ ਮੇਰੇ ਘਰ ਦੀ ਵੀ ਗਈ ਆ, ਜਵਾਕ ਵੀ ਗਿਆ। ਉਹ ਫਿਰ ਵਿੱਚੋਂ ਨਿਕਲ ਕੇ ਫਿਰ ਘਰੇ ਗਿਆ, ਫਿਰ ਜਾ ਕੇ ਦੱਸਿਆ ਉਹਨੇ, ਪਿੰਡ ਜਾ ਕੇ ਦੱਸਿਆ, ਫਿਰ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਜੀ।
ਪਿੰਡ ਵੱਲ ਨੂੰ ਭੱਜ
ਠੀਕ ਹੈ ਜੀ। ਹਾਂ, ਬਹੁਤ ਵੱਡੀ ਇਹ ਦੁਰਘਟਨਾ ਵਾਪਰੀ ਆ। ਠੀਕ ਹੈ ਜੀ, ਤੁਹਾਡੇ ਨਾਲ ਖੜੇ ਸੀਗੇ, ਡਟ ਕੇ ਨਾਲ ਖੜੇ ਸੀਗੇ। ਇਹ ਸਰਪੰਚ ਸਾਹਿਬ ਨੂੰ ਵੀ ਪਤਾ, ਚੇਅਰਮੈਨ ਸਾਹਿਬ ਨੂੰ ਵੀ ਪਤਾ, ਡਟ ਕੇ ਬੂਥ ਤੇ ਵੀ ਤੁਹਾਡੇ ਨਾਲ ਮੁੰਡੇ ਖੜੇ ਸੀਗੇ। ਫਾਦਰ ਸਾਹਿਬ ਤੁਹਾਡੇ ਦੇ ਨਾਲ, ਮੈਂ ਰਲਾਇਆ ਸੀ ਇਹਨਾਂ ਨੂੰ ਆਪ ਖੁਦ ਉੱਥੇ ਖੜ ਕੇ ਇਹਨਾਂ ਦੀ ਵਧੀਆ ਕੀਤਾ, ਪਰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਇਨਸਾਫ ਦਿਵਾਇਓ ਜੀ।
ਬਿਲਕੁਲ, ਮੈਂ ਵੀਰ ਜੀ, ਬਈ ਜੀ, ਜਿਹੜੇ ਇਸ ਮਹਿਕਮੇ ਦੇ ਆ, ਅਸੀਂ ਵੀ ਲਿਖ ਕੇ ਦਿੱਤੀ ਹੈ, ਐਮਐਲਏ ਸਾਹਿਬ ਦੀ ਲੈਟਰ ਪੈਡ ਤੋਂ ਵੀ ਲਿਖ ਕੇ ਗਏ ਆ।
ਠੀਕ ਹੈ ਜੀ ਇਹਨਾਂ ਨੂੰ। ਜੀ। ਜੀ। ਜੀ।
ਠੀਕ ਹੈ ਜੀ, ਜਿਹੜੇ ਵੀ ਇਹਦੇ ਵਿੱਚ ਕਿਹੜੇ ਮਹਿਕਮੇ ਦੇ, ਸਿੰਚਾਈ ਮਹਿਕਮੇ ਦੇ ਅੰਡਰ ਆ ਜਾਂਦਾ।
ਜੀ, ਜੀ।
ਇਹਦੇ ਚ ਜੇਈ ਆ ਜਾਂ ਐਸਡੀਓ ਜਿਹੜੇ ਵੀ ਹੋਣਗੇ, ਜਿਨ੍ਹਾਂ ਨੂੰ ਅਸੀਂ ਆਪਦੇ ਵੱਲੋਂ ਵੀ ਦਿੱਤਾ ਵਾ ਤੇ ਉਂਝ ਵੀ ਵੈਸੇ ਵੀ ਉਹਨਾਂ ਨੂੰ ਮੈਂ
ਹੈ ਰੋਡਾ ਪੁਲ ਹੈ, ਕਈ ਹਾਦਸੇ ਵਾਪਰ ਚੁੱਕੇ ਨੇ, ਕੀ ਕਹਿਣਾ ਚਾਹੋਗੇ ਜਿਹੜਾ ਕਿ ਰਾਤ ਵੀ ਹਾਦਸਾ?
ਪਹਿਲਾਂ ਤਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਹਾਦਸਾ ਹੋਇਆ ਵਾ, ਬਹੁਤ ਮਾੜਾ ਕੰਮ ਹੋਇਆ ਵਾ, ਇਹ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ। ਇੱਕ ਪਰਿਵਾਰ ਕਿਹੜਾ ਬਿਲਕੁਲ ਹੀ ਉਜੜ ਗਿਆ ਵਾ, ਉਹਦੀਆਂ ਖੁਸ਼ੀਆਂ ਉਜੜ ਗਈਆਂ ਵਾ ਕਿ ਦੋ ਬੱਚੇ ਇਸ ਪੁਲ ਦੇ ਲਪੇਟ ਦੇ ਵਿੱਚ ਆਏ ਆ। ਬੜੀ ਚਿਰ ਤੋਂ ਅਸੀਂ ਵੀ ਮੰਗ ਕੀਤੀ ਸੀ, ਸਰਕਾਰ ਨੂੰ ਵੀ ਕੀਤੀ, ਸਿੰਚਾਈ ਵਿਭਾਗ ਨੂੰ ਵੀ ਚਿੱਠੀਆਂ ਪਾਈਆਂ। ਮੈਂ ਡੀਸੀ ਮੈਡਮ ਨਾਲ ਵੀ ਗੱਲ ਕੀਤੀ ਕਿ ਜਿਨ੍ਹਾਂ ਤੇ ਕਾਰਵਾਈ ਬਣਦੀ ਹੈ, ਜਿਨ੍ਹਾਂ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜੋ ਰਿਲੀਫ ਫੰਡ ਦੇ ਵਿੱਚ ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ। ਤੇ ਮੈਂ ਆਪਣੀ ਟੀਮ ਵੱਲੋਂ ਇੱਥੇ ਇੱਕ ਛੋਟਾ ਜਿਹਾ ਐਲਾਨ ਕੀਤਾ ਕਿ ਇਹ ਜਿਹੜਾ ਗ੍ਰਿਲ ਦਾ ਕੰਮ ਹੈ, ਉਹ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ। ਅੱਜ ਹੀ ਗ੍ਰਿਲ ਬਣਨੀ ਸ਼ੁਰੂ ਹੋ ਜਾਊਗੀ ਜੀ, ਕਿ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਛੋਟੇ ਬੱਚਿਆਂ ਦੀਆਂ, ਇਨਸਾਨਾਂ ਦੀਆਂ ਕਿਹੜੀਆਂ ਜਾਨਾਂ ਬਚਾਈਆਂ ਜਾ ਸਕਣ।
ਅਜੇ 15-20 ਦਿਨ ਹੋ ਗਏ ਉੱਧਰ ਵੀ ਇੱਥੇ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਵਾ।
ਜੀ।
ਪਿਛਲੇ ਲੰਮੇ ਸਮੇਂ ਤੋਂ ਸਾਡਾ ਨੁਕਸਾਨ ਹੋ ਰਿਹਾ ਵਾ। ਪਰ ਉਹ ਸਾਡਾ ਤੇ ਪਹਿਲੀ ਵਾਰੀ ਜਾਗਿਆ ਵੀ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਆ। ਇਹ ਬੱਚਿਆਂ ਤੇ ਤਰਸ ਆਇਆ ਜਾਂ ਕਿਵੇਂ ਕਹਿ ਲਓ, ਅਸੀਂ ਜਾਗੇ ਆ ਪਿੰਡ ਵਾਲੇ। ਇੱਥੇ ਪਿੱਛੇ ਇੱਕ ਫੌਜੀ ਸਾਹਿਬ ਸੀ, ਤਿੰਨ ਜੀ ਉਹਨਾਂ ਦੇ ਉੱਥੇ ਡੁੱਬ ਗਏ।
ਅੱਛਾ।
ਤੇ ਉਹ ਫੌਜੀ ਸਾਹਿਬ ਜਿਹੜੇ ਸੀ ਉਹ ਡੁੱਬ ਕੇ ਮਰ ਗਏ। ਤੇ ਪਤਾ ਨਹੀਂ ਕਿੰਨੇ ਕਿੱਥੇ ਹਾਦਸੇ ਹੋਏ, ਇਸ ਪੁਲ ਨੇ ਪਤਾ ਨਹੀਂ ਕਿੰਨੀਆਂ ਕੁ ਬਲੀਆਂ ਲਈਆਂ।
ਅੱਛਾ।
ਤੇ ਮੈਂ ਸਮਝਦਾ ਹੋ ਸਕਦਾ ਜਿਹੜੇ ਬੱਚਿਆਂ ਦੀ ਬਲੀ ਆ, ਇਹ ਆਖਰੀ ਬਲੀ ਹੋ ਜਾਵੇ ਤੇ ਸਾਡਾ ਗਾਂਹ ਵਾਸਤੇ ਬਚਾਅ ਹੋ ਜਾਵੇ।
ਆਹਾ ਹਾ। ਬਾਬੇ ਨੇ ਕਿਹਾ ਵੀ ਇਸ ਪੁਲ ਨੇ ਪਤਾ ਨਹੀਂ ਕਿੰਨਿਆਂ ਕੁ ਦੀਆਂ ਬਲੀਆਂ ਲਈਆਂ ਪਿੱਛੇ ਜਿਹੇ, ਕਹਿੰਦੇ ਫੌਜ